ਹਾਂਜੀ ਭਰਾਓ, ਇਹ ਵੇਖ ਸਕਦੇ ਹੋ ਅੱਜ ਦੇ ਹਾਲਾਤ ਗੱਗੋਮਾਹਲ ਦੇ, ਪੂਰੇ ਡੇਰੇ ਵੀ ਪਾਣੀ ਦੀ ਲਪੇਟ 'ਚ ਆ ਚੁੱਕੇ ਆ। ਬਹੁਤ ਜ਼ਿਆਦਾ ਪਾਣੀ ਆ ਚੁੱਕਾ ਆ। ਆਹ ਸਾਹਮਣੇ ਜਿੰਨੇ ਵੀ ਡੇਰੇ ਭੱਠੇ ਵਾਲੀ ਸਾਈਡ ਦੇ ਆ, ਲੰਗੋਮਾਹਲ ਅੱਬੂ ਸੈਦ ਵਾਲੀ ਸਾਈਡ ਆ ਸਾਰੀ। ਆਹ ਸਾਹਮਣੇ ਬੱਲਾਂ ਦੇ ਡੇਰੇ, ਇੱਧਰ ਦੇਬੀ ਕੇ, ਸਾਰੇ ਹੀ ਪਾਣੀ ਦੇ ਕਾਬੂ ਆ ਚੁੱਕੇ ਆ। ਕੁਝ ਤੇ ਲੋਕ ਬਾਹਰ ਨਿਕਲ ਗਏ ਆ ਤੇ ਕਈ ਵਿਚਾਰੇ ਅਜੇ ਫਸੇ ਹੋਏ ਆ। ਹੁਣ ਫੌਜੀਆਂ ਦੀਆਂ ਬੇੜੀਆਂ ਬੂੜੀਆਂ ਆ ਰਹੀਆਂ ਆ। ਬਾਕੀ ਆ ਥੋੜ੍ਹੀ ਚਮਿਆਰੀ ਵਾਲਾ ਰੋਡ ਹੀ ਰਹਿ ਗਿਆ ਥੋੜ੍ਹਾ ਬਹੁਤਾ, ਜਿਹੜਾ ਪਾਣੀ ਆ ਇਹਦੇ ਵੀ ਉੱਤੋਂ ਦੀ ਚੱਲ ਰਿਹਾ ਪਾਣੀ। ਤੇ ਆਓ ਵੀਰ ਗੁਰਿੰਦਰ ਸਿੰਘ ਨੂੰ ਪੁੱਛਦੇ ਆ, ਇਹ ਸਾਰੀ ਰਾਤ ਇੱਥੇ ਜਾਗਦਾ ਰਿਹਾ ਵਿਚਾਰਾ। ਕਿੰਨਾ ਕੁ ਵੀਰ ਪਾਣੀ ਵਧਿਆ ਕਿ ਘਟਿਆ?
ਪਾਣੀ ਵੀਰ ਜੀ ਜਿਹੜਾ 1:30 ਵਜੇ ਦੇ ਕਰੀਬ ਰਾਤ, ਹਾਂਜੀ, ਮੈਂ ਸਾਰੀ ਜਾਗ ਕੇ ਕੱਟੀ ਆ। ਹਾਂਜੀ। ਆਪਣੀ ਕੋਠੀ ਦੇ ਅਗਲੇ ਬੰਨੇ। ਹਾਂ। 1:30 ਵਜੇ ਪਾਣੀ ਜਿਹੜਾ ਵਾ ਪਹਿਲਾਂ ਰਾਧਾ ਸੁਆਮੀ ਤੋਂ ਪਰਲੇ ਬੰਨੇ ਜਿਹੜਾ ਉਹ ਦਿਨੇ ਚਾਲੂ ਹੋ ਗਿਆ।
ਹਾਂਜੀ, ਹਾਂਜੀ।
1:30 ਵਜੇ ਸਾਡੇ ਘਰ ਦੀ ਕੋਠੀ ਦੇ ਅਗਲੇ ਬੰਨੇ ਪਾਣੀ ਚਾਲੂ ਜਿਹੜਾ ਸੀ, ਸੜਕ ਜਿਹੜੀ ਓਵਰਫਲੋ ਹੋ ਗਈ।
ਹਾਂ, ਹਾਂ।
ਉਹ ਤੋਂ ਬਾਅਦ ਨਹੀਂ ਟੁੱਟਾ।
ਅੱਛਾ।
ਉਹ ਤੋਂ ਬਾਅਦ ਸਾਡੇ ਘਰ ਦੇ ਗੇਟ ਨੂੰ ਪਾਣੀ ਥੋੜ੍ਹਾ ਹੀ ਰਹਿ ਗਿਆ ਸੀ ਟੱਚ ਕਰਨ ਨੂੰ।
ਆਹ ਤੁਹਾਡਾ ਉੱਚਾ ਬੜਾ ਨਾ।
ਹਾਲੇ ਤੱਕ ਜਿਹੜਾ ਵਾ ਉਹ ਉਸੇ ਫਲੋ 'ਚ ਹੀ ਪਾਣੀ ਆਉਣ ਡਿਆ।
ਅੱਛਾ, ਅੱਛਾ।
ਪਾਣੀ ਪਿਛਲੇ ਬੰਨੇ, ਅਗਲੇ ਬੰਨੇ ਵੀ ਪਾਣੀ ਬਿਲਕੁਲ ਇੱਕੋ ਹਿਸਾਬ ਹੀ ਹੋ ਗਿਆ, ਬਰਾਬਰ ਹੀ ਹੋ ਗਿਆ।
ਠੀਕ, ਠੀਕ।
ਹਾਂਜੀ, ਪਾਣੀ ਬਹੁਤ ਜ਼ਿਆਦਾ, ਬਹੁਤ ਮੰਦਾ ਹਾਲ ਹੋ ਗਿਆ ਵੀਰ ਜੀ।
ਫਸਲਾਂ ਪੂਰੀਆਂ ਤਬਾਹ ਹੋ ਚੁੱਕੀਆਂ।
ਬਿਲਕੁਲ ਤਬਾਹ ਹੋ ਗਿਆ।
ਆਹ ਵੇਖ ਸਕਦੇ ਆ ਪੂਰਾ ਜਿਹੜਾ ਠਾਂ ਨੂੰ ਇੱਧਰ ਡੇਰੇ ਸੀ ਜਿਹੜੇ ਆਪਣੇ ਸਾਰੇ ਗੱਗੋਮਾਹਲ ਦੇ, ਕੋਈ ਇਲਾਕਾ ਗੱਗੋਮਾਹਲ ਦਾ ਨਹੀਂ ਬਚਿਆ। ਜਿਹੜੇ ਗੱਗੋਮਾਹਲ ਦੇ ਡੇਰੇ ਵੀ ਸਾਰੇ, ਆਪਣੇ ਵੀਰ ਗੁਰਵੰਤ ਸਿੰਘ ਹੋਣਾਂ ਦੇ ਡੇਰੇ ਵੀ ਪਾਣੀ ਦੀ ਲਪੇਟ 'ਚ ਆ ਗਏ ਆ। ਉਹ ਸਾਹਮਣੇ ਭਾਈ ਵਾਲਾ ਖੂਹ, ਉੱਧਰ ਸਾਰਾ ਹੀ ਪਾਣੀ ਪਾਣੀ ਚਾਰ ਚੁਫੇਰੇ। ਬਸ ਆਹ ਸੜਕ ਆ ਚਮਿਆਰੀ ਵਾਲੀ ਥੋੜ੍ਹੀ, ਇਹਦੀ ਵੀ ਰਾਤ ਨੂੰ ਪਾਣੀ ਜਾਪਦਾ ਜੇ ਵਧ ਗਿਆ ਨਾ ਤੇ ਇਹ ਵੀ ਕਰਾਸ, ਕਿਉਂਕਿ ਅੱਗੇ ਰਾਹ ਨਹੀਂ ਹੈਗਾ। ਤੇ ਬਾਕੀ ਅੱਜ ਦੇ ਹਾਲਾਤ ਆ, ਇਹ ਵੇਖ ਸਕਦੇ ਜੋ, ਬਹੁਤ ਨੁਕਸਾਨ ਹੋਇਆ ਅਜਨਾਲੇ ਏਰੀਏ ਦੇ ਵਿੱਚ।